ਦੋ ਵਿਅਕਤੀ ਹੈ ਜੀ, ਇੱਕ ਕਪੂਰਥਲੇ ਦਾ ਹੈ ਤੇ ਦੂਜਾ ਜੰਡਿਆਲੇ ਪਿੰਡ ਦਾ ਹੈ। ਤੇ 6 ਪਲੱਸ ਪਰਚੇ ਮਰਡਰ ਦੇ, ਐਕਸਟੋਰਸ਼ਨ ਦੇ ਰਜਿਸਟਰਡ ਹੈ ਇਹਨਾਂ ਦੇ ਅਗੇਂਸਟ।
ਜੀ।
ਤੇ Goldy Brar ਦੇ ਨਾਲ ਡਾਇਰੈਕਟ ਇਹਨਾਂ ਦਾ ਸੰਪਰਕ ਸੀਗਾ। ਫਿਰੌਤੀ ਦੀ ਕਾਲਾਂ ਕਰਦੇ ਸੀਗੇ। ਇੰਟਰ ਗੈਂਗ ਰਾਈਵਲਰੀ ਵੀ ਸੀਗੀ ਇਹਨਾਂ ਦੀ। ਕਾਫੀ ਵਾਰਦਾਤਾਂ ਹੋਰ ਵੀ ਇਹਨਾਂ ਦੇ ਫੜੇ ਜਾਣ ਤੋਂ ਟਰੇਸ ਹੋਈਆਂ। ਇੱਕ ਬੰਦਾ 10 ਮਹੀਨੇ ਪਹਿਲਾਂ ਜੇਲ੍ਹ ਤੋਂ ਬਾਹਰ ਆਇਆ, ਦੂਜਾ ਜਿਹੜਾ ਹੈ ਉਹ 6 ਮਹੀਨੇ ਪਹਿਲਾਂ ਆਇਆ। ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ, ਇੱਕ ਜਗ੍ਹਾ ਤੇ ਦੂਜੀ ਜਗ੍ਹਾ ਜਾ ਰਹੇ ਸੀਗੇ। ਕਾਫੀ ਕੋਈ 3-4 ਕਿਲੋਮੀਟਰ ਇਹਨਾਂ ਦਾ ਪਿੱਛਾ ਕਰਕੇ ਦੋਨੋਂ ਤਰਫੋਂ ਜਿਹੜੀ ਟਰੈਪ ਕਰ ਲਿਆ ਗਿਆ ਇਹਨਾਂ ਨੂੰ। ਚਾਰ ਵੈਪਨ ਮਿਲੇ ਇਹਨਾਂ ਤੋਂ। ਉਹਦਾ ਵੀ ਓਰੀਜਨਸ ਜਿਹੜੇ ਹੈ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਗੋਲੀਆਂ ਵੀ ਲੱਗੀਆਂ ਸਾਡੀ ਗੱਡੀਆਂ 'ਚ ਤੇ ਜਵਾਬੀ ਫਾਇਰ 'ਚ ਇੱਕ ਫੜਿਆ ਗਿਆ, ਇੱਕ ਜਿਹੜਾ ਹੈ ਕ੍ਰਿਟੀਕਲੀ ਇੰਜਰਡ ਹੈ।
ਸਰ, ਕਿੰਨੇ ਫਾਇਰਿੰਗ ਹੋਈ ਹੈ?
ਫਾਇਰਿੰਗ ਹੋਈ ਹੈ ਇਹਨਾਂ ਵੱਲੋਂ ਪੰਜ ਛੇ ਫਾਇਰ ਇਹਨਾਂ ਵੱਲੋਂ ਹੈ, ਸੱਤ ਅੱਠ ਫਾਇਰ ਸਾਡੇ ਵੱਲੋਂ।
ਇਹ ਸਰ, ਕਿੰਨੇ ਜਾਣੇ ਜ਼ਖਮੀ ਹੈ?
ਇੱਕ ਜਣਾ ਜ਼ਖਮੀ ਹੈ।
ਮੁਲਾਜ਼ਮ?
ਨਹੀਂ, ਮੁਲਾਜ਼ਮ ਨਹੀਂ ਹੋਇਆ ਕੁਝ।
ਸਰ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ?
ਇੱਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੇ ਸੀਗੇ, ਠਹਿਰ ਚੇਂਜ ਕਰ ਰਹੇ ਸੀਗੇ।
ਤੇ ਹੋਰ ਵੀ ਇਹਨਾਂ ਦੇ ਨਾਲ?
ਇੱਕ ਬੰਦਾ ਹੋਰ ਫਿਗਰ ਆਊਟ ਹੋਇਆ, ਉਹਨੂੰ ਵੀ ਰਾਉਂਡ ਅਪ ਕਰ ਲਿੱਤਾ ਜਾਊਗਾ।
ਤੇ ਸਰ, ਕਿਹੜੀ ਗੈਂਗ ਦੇ ਨਾਲ ਸੰਬੰਧ?
ਇਹ Goldy Brar ਦੇ ਨਾਲ ਸੀਗੇ।
ਸਰ, ਇਹ ਗੱਡੀ 'ਚ ਜਾਂਦੇ ਪਏ ਸੀ?
ਡਾਇਰੈਕਟ। ਹਾਂ, ਗੱਡੀ 'ਚ ਜਾਂਦੇ ਪਏ ਸੀਗੇ।
ਠੀਕ ਹੈ ਸਰ।
ਇਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਗੱਡੀ ਚੋਰੀ ਦੀ ਹੈ ਕਿ ਨਹੀਂ।
ਠੀਕ ਹੈ ਸਰ।
ਠੀਕ ਹੈ, thank
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜੋ ਕਿ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਕਿ ਪੰਜਾਬ ਪੁਲਿਸ ਤੇ ਗੈਂਗਸਟਰ ਦੇ ਵਿੱਚ ਗੋਲੀਬਾਰੀ ਹੁੰਦੀ ਹੈ, ਜਿੱਥੇ ਕਿ ਇੱਕ ਪੁਲਿਸ ਵਾਲਾ ਇੱਕ ਕਾਰ ਨੂੰ ਰੋਕਦਾ ਹੈ ਤੇ ਉਹ ਭਜਾ ਲੈਂਦਾ ਹੈ ਤੇ ਮੁੜ ਪੁਲਿਸ ਤੇ ਫਾਇਰ ਕਰਦਾ ਹੈ। ਤੇ ਜਦੋਂ ਉਹ ਫਾਇਰ ਕਰਦਾ ਹੈ ਪੁਲਿਸ ਵਾਲਿਆਂ ਦੇ ਉੱਪਰ, ਤੇ ਪੰਜਾਬ ਪੁਲਿਸ ਵੱਲੋਂ ਵੀ ਮੁੜ ਜਵਾਬ ਗੋਲੀ ਨਾਲ ਦਿੱਤਾ ਜਾਂਦਾ ਹੈ ਤੇ ਉੱਥੇ ਮੌਕੇ ਤੇ ENCOUNTER ਕੀਤਾ ਜਾਂਦਾ ਹੈ। ਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਇਹ ਗੈਂਗਸਟਰ ਸੀਗੇ, ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦੇ ਸੀਗੇ।